ਮੇਰਾ ਵਿੱਕੀ ਜੀ।
ਕਿਹੜਾ ਪੰਪ ਹੈ ਇਹ ਤੁਹਾਡਾ?
ਇਹ ਭਾਰਤ ਪੈਟਰੋਲੀਅਮ ਦਾ ਜੀ।
ਅੱਛਾ, ਇੱਕ ਇਹ ਦਰਖਤ ਕੱਟੇ ਗਏ ਆ, ਕੱਟਿਆ ਵੀ ਪਿਆ ਇੱਥੇ, ਬਾਕੀ ਖੇਤ ਦੇ ਵਿੱਚ ਜਿਹੜਾ ਜੰਗਲਾਤ ਵਿਭਾਗ ਨੇ ਬਰਾਮਦ ਕੀਤੇ ਆ।
ਨਹੀਂ, ਦੋ ਦਰਖਤ ਸੀ, ਦੋ ਦਰਖਤਾਂ ਦੀ ਫੀਸ ਭਰੀ ਹੋਈ ਸੀਗੀ। ਉਹ 2 ਮਹੀਨੇ ਹੋ ਗਏ ਕੱਟੇ ਨਹੀਂ ਸੀ, ਫਿਰ ਕੱਟੇ ਗਏ ਬਸ।
ਉਹ ਕਹਿੰਦੇ ਜਿਹੜੇ ਰਸਤੇ ਦੀ ਹੁੰਦੀ ਹੈ ਜਿਹੜੀ ਮਨਜ਼ੂਰੀ ਸੀ, ਜਿਹੜਾ ਡੀ ਦੇ ਵਿੱਚ ਹੁੰਦਾ, ਉਹਨਾਂ ਦੀ ਕੋਈ ਮਨਜ਼ੂਰੀ ਨਹੀਂ ਹੁੰਦੀ।
ਇਹ ਸਾਡੇ ਕੋਲ ਇਹਦੀ ਭਰੀ ਹੋਈ ਹੈ, ਫੀਸ ਭਰੀ ਹੋਈ ਹੈ।
ਡੀ ਵਾਲਿਆਂ ਦੀ ਮਨਜ਼ੂਰੀ ਮਿਲ ਜਾਂਦੀ ਹੈ?
ਡੀ ਨਹੀਂ, ਬਾਹਰ ਹੀ ਸੀ, ਮਤਲਬ ਐਂਟਰ ਨਹੀਂ, ਮਤਲਬ ਵੀ ਸਾਈਡ 'ਤੇ ਸੀ, ਬਾਹਰ ਸੀ, ਅੰਦਰ ਹੁੰਦਾ ਸੀ, ਰਸਤੇ 'ਚ ਜਾਂਦੇ ਸੀਗੇ।
ਕੀ ਅਧਿਕਾਰੀ ਝੂਠ ਬੋਲ ਰਿਹਾ ਵੀ ਡੀ ਦੇ ਵਿੱਚੋਂ ਪੱਟੇ ਨਹੀਂ ਪੱਟੇ?
ਨਹੀਂ, ਡੀ ਵਿੱਚ ਨਹੀਂ, ਪਰ ਫੀਸ ਭਰੀ ਹੈ, ਤੁਸੀਂ ਦੇਖ ਲਓ, ਸਾਡੀ ਰਸੀਦ ਹੈਗੀ ਸਾਡੇ ਕੋਲ।
ਅੱਛਾ।
ਹਾਂਜੀ ਹਾਂ।
ਬਸਾਰਾ ਪਿੰਡ ਹੈ ਜੀ, ਮੇਰਾ ਨਾਮ ਰਾਮ ਕੁਮਾਰ ਹੈ।
ਰਾਮ ਕੁਮਾਰ ਜੀ, ਤੁਹਾਡੇ ਜਿਹੜਾ ਇੱਥੇ ਪਿੰਡ ਦੇ ਵਿੱਚ ਜੰਗਲਾਤ ਵਿਭਾਗ ਨੇ ਦਰਖਤ ਕੱਟੇ ਹੋਏ ਫੜਿਆ ਮੋਟਰ ਦੇ ਉੱਪਰ ਕਿਸੇ ਦੇ, ਕਹਿੰਦੇ ਸੜਕ ਤੋਂ ਕੱਟਿਆ, ਕੀ ਕਹਿਣਾ ਚਾਹੋਗੇ?
ਹਾਂਜੀ, ਕਹਿਣਾ ਕੀ ਚਾਹਾਂਗੇ ਜੀ, ਮੌਕੇ 'ਤੇ ਬੁਲਾ ਕੇ ਮੈਂਬਰ ਥਾ, ਅਸੀਂ ਉੱਥੇ ਡੱਗੀ ਲੱਗਣ ਲੱਗ ਰਹੇ ਸੀ, ਰੇਤਾ ਤਰਾਉਣ ਲੱਗ ਰਹੇ ਸੀ।
ਹੂੰ
ਉਹ ਕਹਿੰਦਾ ਵੀ ਕਿਆ ਵੀ ਚੱਲ ਆਪਾਂ ਦਰਖਤ ਦੇਖ ਕੇ ਆਈਏ, ਤੇ ਸੜਕ ਵਾਲੇ ਸੈਂਟਰ ਨੂੰ ਅਸੀਂ ਆ ਕੇ ਦੇਖਿਆ ਤੇ ਦਰਖਤ ਵੱਡੇ ਪਏ ਨੇ।
ਹੂੰ
ਮੌਕਾ ਪਾ ਕੇ ਮੈਂਬਰ ਖੜੇ ਨੇ ਦੋ, ਸਰਪੰਚ ਦਾ ਭਾਈ ਖੜਿਆ ਤੇ ਮੈਂ ਸਭ ਦਾ ਮੈਂਬਰ ਹਾਂ।
ਹੂੰ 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 ਕਿੱਥੋਂ ਆਏ ਨੇ ਇਹ ਦਰਖਤ?
ਸੜਕ ਉੱਤੇ ਪੈਟਰੋਲ ਪੰਪ ਕੋਲੇ
ਅੱਛਾ, ਕੀ ਕਹਿਣਾ ਚਾਹੋਗੇ ਜਿਹੜੇ ਦਰਖਤ ਕੱਟ ਤੇ?
ਉੱਥੇ ਤੋਂ ਹੈ। ਇਨ ਪਰ ਸਖਤ ਕਾਰਵਾਈ ਹੋਣੀ ਚਾਹੀਏ ਜੀ, ਬਹੁਤ ਜ਼ਿਆਦਾ।
ਹੂੰ
ਅੱਡੇ ਅੱਡੇ ਤੋਂ ਬੱਚੇ ਪਾਲਦੇ ਆ, ਪਾਲ ਕੇ ਅੱਡੇ ਬੜੇ ਕਰਦੇ ਆ, ਤੇ ਉਹੀ ਵੱਢ ਲੈਂਦੇ ਨੇ ਲੋਕ, ਫਿਰ ਚੰਗੀ ਗੱਲ ਤਾਂ ਹੈ ਨਹੀਂ, ਮਾੜੀ ਗੱਲ ਹੈ, ਤੇ ਇਨ 'ਤੇ ਸਖਤ ਕਾਰਵਾਈ ਕਰੋ।
ਹੂੰ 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 ਹੂੰ
ਮੈਂ Jasvir Singh, forest department, block incharge Khanauri.
ਇੱਕ ਮੋਟਰ ਤੇ ਪਹੁੰਚੋ ਕਿਸਾਨ ਦੇ ਕਿਸੇ ਖੇਤ ਦੇ ਵਿੱਚ ਲੱਕੜਾਂ ਵੱਢੀਆਂ ਹੋਈਆਂ ਨੇ, ਕਾਫੀ ਰੁੱਖ ਹੈ ਜਿਹੜੇ, ਕਿੱਥੋਂ ਵੱਢਿਆ ਇਹ, ਰਿਕਵਰੀ ਹੋਈ ਹੈ ਤੁਹਾਨੂੰ ਇੱਥੋਂ, ਮਾਮਲਾ ਕੀ ਹੈ ਪੂਰਾ?
ਇਹ 2 ਜਾਂ 3 ਦੀ ਦਰਮਿਆਨੀ ਰਾਤ ਦੇ ਵਿੱਚ ਸਾਨੂੰ ਸੂਚਨਾ ਮਿਲੀ ਸੀਗੀ ਕਿ ਰੋਡ 'ਤੇ ਪੈਟਰੋਲ ਪੰਪ ਦੇ ਸਾਹਮਣੇ ਦਰਖਤ ਕੱਟੇ ਜਾ ਰਹੇ ਨੇ ਬੰਗਾ ਪਿੰਡ ਦੇ ਲਾਗੇ।
ਕਿਹੜਾ ਪਿੰਡ ਆ?
ਤਾਂ ਸਾਡੇ ਵੱਲੋਂ ਵਿਭਾਗੀ ਟੀਮ ਦੇ ਨਾਲ ਮੌਕਾ ਚੈੱਕ ਕੀਤਾ ਗਿਆ। ਮੌਕਾ ਚੈੱਕ ਕਰਨ ਉਪਰੰਤ ਸਾਡੇ ਵੱਲੋਂ ਜੋ ਪੁਲਿਸ ਸਟੇਸ਼ਨ ਹੈ ਉਹਦੇ ਪੁਲਿਸ ਪਾਰਟੀ ਨੂੰ ਨਾਲ ਲੈ ਕੇ ਮੌਕੇ 'ਤੇ ਲੱਕੜ ਕੱਟੀ ਹੀ ਵੇਖੀ ਗਈ ਸੀਗੀ। ਜਿਹੜੇ ਮੌਕੇ 'ਤੇ ਪੈਟਰੋਲ ਵਾਲੇ ਆ ਰਹੇ ਨੇ ਉਹ ਮੌਕੇ 'ਤੇ ਜ਼ਬਤ ਕਰ ਲਏ ਗਏ ਸੀ। ਇੱਕ ਕੈਂਟਰ ਸੀਗਾ ਟਾਟਾ 407, ਉਹਨੂੰ ਵੀ ਮੌਕੇ 'ਤੇ ਜ਼ਬਤ ਕਰ ਲਿਆ ਗਿਆ ਸੀਗਾ ਔਰ ਜਿਹਦੀ ਦੀ ਸੂਚਨਾ ਹੈ ਉਹ ਪੁਲਿਸ ਸਟੇਸ਼ਨ ਮੂਨਕ ਨੂੰ ਮੁਹੱਈਆ ਕਰਵਾ ਦਿੱਤੀ ਗਈ ਸੀਗੀ ਅਤੇ ਸਾਡੇ ਉੱਚ ਅਧਿਕਾਰੀ ਨੂੰ ਵੀ ਇਹਦੇ ਬਾਰੇ ਜਿਹੜੀ ਸੂਚਨਾ ਉਹ ਸ਼ਾਮ ਦੇ ਦਿੱਤੀ ਗਈ ਸੀਗੀ।
ਕਿੰਨੇ ਦਰਖਤ ਕੱਟੇ ਗਏ ਆ?
ਅਤੇ 3 ਦਰਖਤ ਕੱਟੇ ਗਏ ਸੀਗੇ।
ਤਾਂ ਕਿੰਨੇ ਕੁ ਸਾਈਜ਼ ਦੇ ਸੀਗੇ ਜਾਂ ਕਿੰਨੀ ਕੁ ਉਮਰ ਦੇ ਕਹਿ ਸਕਦੇ ਹਾਂ?
ਉਹ ਤਾਂ ਡਿਪਾਰਟਮੈਂਟ ਦੇ ਲਗਭਗ ਉਮਰ ਤਾਂ ਮੰਨ ਕੇ ਚਲੋ ਤੁਸੀਂ 10-12 ਸਾਲ ਪੁਰਾਣੇ ਦਰਖਤ ਹੋਣੇ।
ਹੂੰ
ਅਰਜਨ ਦੇ ਦਰਖਤ ਸੀਗੇ ਜੋ ਮੌਕੇ 'ਤੇ ਕੱਟੇ ਗਏ ਸੀਗੇ।
ਕੋਈ ਇਹਦੀ ਮਨਜ਼ੂਰੀ ਨਹੀਂ ਸੀ?
ਨਹੀਂ, ਮਨਜ਼ੂਰੀ ਪੈਟਰੋਲ ਪੰਪ ਦੀ ਮਨਜ਼ੂਰੀ ਹੁੰਦੀ ਹੈ ਜੀ। ਪੈਟਰੋਲ ਪੰਪ ਦੇ ਦੋਨੇ ਰਸਤੇ ਦੀ ਮਨਜ਼ੂਰੀ ਹੈ। ਜਿਹੜੇ ਦਰਖਤ ਕੱਟੇ ਗਏ ਸੀ ਪੈਟਰੋਲ ਪੰਪ ਦੀ ਡੀ ਦੇ ਵਿੱਚੋਂ ਕੱਟੇ ਗਏ ਸੀਗੇ।
ਹੂੰ
ਡੀ ਦੇ ਵਿੱਚ ਹਮੇਸ਼ਾ ਦਰਖਤ ਹੁੰਦੇ ਨੇ, ਉੱਥੋਂ ਡੀ ਦੇ ਵਿੱਚ ਦਰਖਤ ਕੱਟਣ ਦੀ ਮਨਜ਼ੂਰੀ ਨਹੀਂ ਹੁੰਦੀ।
ਹੂੰ ਉਹ ਜਿਹੜਾ ਕੈਂਟਰ ਤੁਸੀਂ ਕਹਿੰਦੇ ਹੋ ਜ਼ਬਤ ਕੀਤਾ, ਉਹ ਕਿੱਥੇ ਹੈਗਾ?
ਉਹ ਅਸੀਂ ਰੇਂਜ ਦਫ਼ਤਰ ਲਹਿਰਾ ਗਾਗਾ ਵਿਖੇ ਜ਼ਬਤ ਕਰਕੇ ਰੱਖਿਆ ਗਿਆ ਫਿਲਹਾਲ।
ਹੁਣ ਅਗਲੀ ਕਾਰਵਾਈ?
ਅਗਲੀ ਕਾਰਵਾਈ ਰਾਤ ਸਵੇਰ ਮੌਕਾ ਚੈੱਕ ਕਰਨ ਉਪਰੰਤ ਦੇਖਿਆ ਗਿਆ ਕਿ ਉੱਥੋਂ ਦੋ ਦਰਖਤ ਗਾਇਬ ਸੀਗੇ, ਜਿਹੜੇ ਸਵੇਰ ਦੀ ਸ਼ੁਰੂਆਤੀ ਪੜਤਾਲ ਦੇ ਵਿੱਚ ਉਹ ਇੱਥੇ ਪੈਟਰੋਲ ਪੰਪ ਦੇ ਬੈਕ ਸਾਈਡ ਤੇ ਮੋਟਰ ਤੇ ਰੱਖੇ ਮਿਲੇ ਨੇ। ਹੁਣ ਖੇਤ ਮਾਲਕ ਨੂੰ ਬੁਲਾ ਕੇ ਇਹਨਾਂ ਦੇ ਬਿਆਨ ਪ੍ਰਾਪਤ ਕੀਤੇ ਗਏ ਨੇ ਅਤੇ ਹੁਣ ਅਗਲੀ ਬਣਦੀ ਕਾਰਵਾਈ।
ਕੀ ਕਹਿਣਾ ਜਿਹੜਾ ਖੇਤ ਮਾਲਕ ਦਾ?
ਖੇਤ ਮਾਲਕ ਵੱਲੋਂ ਇਹ ਕਿਹਾ ਗਿਆ ਕਿ ਸਾਨੂੰ ਇਹਦੀ ਬਾਰੇ ਕੋਈ ਜਾਣਕਾਰੀ ਨਹੀਂ ਹੈਗੀ, ਨਾ ਸਾਨੂੰ ਇਹ ਪੁੱਛ ਕੇ ਰੱਖੇ ਗਏ ਨੇ ਤੇ ਇਹਨਾਂ ਨੇ ਰਾਤ ਨੂੰ ਸਾਡੇ ਤੋਂ ਬਿਨਾਂ ਪੁੱਛੇ ਰੱਖੇ ਗਏ ਨੇ, ਪਰੰਤੂ ਸਾਡੀ ਜ਼ਮੀਨ ਦੇ ਵਿੱਚ ਰੱਖੇ ਗਏ ਨੇ।